ਇੱਕ ਲੇਡੀ ਐਡਵੋਕੇਟ ਦੀ ਅਚਾਨਕ ਮੌਤ ਹੋ ਜਾਂਦੀ ਹੈ। ਨੌਜਵਾਨ ਲੜਕੀ ਦੀ ਮੌਤ ਤੋਂ ਬਾਅਦ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਹੋ ਗਏ ਨੇ। ਤਾਂ ਪਹਿਲਾਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਲੜਕੀ ਬਿਮਾਰ ਰਹਿੰਦੀ ਸੀ, ਜਿਸ ਕਰਕੇ ਉਸ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਲੇਕਿਨ ਲੜਕੀ ਦੀ ਮਾਂ ਨੇ ਜਿਹੜਾ ਖਦਸ਼ਾ ਜਤਾਇਆ ਏ, ਉਹ ਵੱਡੇ ਸਵਾਲ ਖੜੇ ਕਰ ਰਿਹਾ ਏ। ਤਾਂ ਲੁਧਿਆਣਾ ਤੋਂ ਲੇਡੀ ਐਡਵੋਕੇਟ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਏ। ਤਾਂ ਇੱਕ ਨੋਟ ਆ ਜਿਹੜਾ ਉਹ ਅਲਮਾਰੀ ਦੇ ਵਿੱਚੋਂ ਮਿਲਦਾ ਏ, ਜਿਸ ਦੇ ਵਿੱਚ ਲੜਕੀ ਦੱਸਦੀ ਹੈ ਕਿ ਉਸਨੇ ਆਪਣੀ ਬਿਮਾਰੀ ਕਰਕੇ ਇਹ ਸਾਰਾ ਕੁਝ ਕੀਤਾ ਏ। ਤਾਂ ਦੂਜੇ ਪਾਸੇ ਲੜਕੀ ਦੀ ਮਾਂ ਦੇ ਵੱਲੋਂ ਇਸ ਨੋਟ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ ਅਤੇ ਕਿਹਾ ਹੈ ਕਿ ਇਹ ਮੇਰੀ ਬੇਟੀ ਦੀ ਹੈਂਡਰਾਈਟਿੰਗ ਨਹੀਂ ਹੈ। ਤਾਂ ਆਪਣੀ ਲੜਕੀ ਦੀ ਸਹੇਲੀ ਅਤੇ ਉਸਦੇ ਬॉयਫ੍ਰੈਂਡ ਦੇ ਉੱਤੇ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ। ਤਾਂ ਐਡਵੋਕੇਟ ਦਿਲਜੋਤ ਸ਼ਰਮਾ ਦੀ ਤਸਵੀਰ ਆ ਜਿਹੜੀ ਉਹ ਤੁਹਾਨੂੰ ਦਿਖਾ ਰਹੇ ਆ। ਤਾਂ ਪੰਜਾਬ ਦੇ ਲੁਧਿਆਣਾ ਦੇ ਵਿੱਚ ਐਡਵੋਕੇਟ ਲੜਕੀ ਦੇ ਵੱਲੋਂ ਜੀਵਨ ਲੀਲਾ ਸਮਾਪਤ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤਾਂ ਅਲਮਾਰੀ ਦੇ ਵਿੱਚੋਂ ਇੱਕ ਨੋਟ ਮਿਲਦਾ ਹੈ, ਜਿਸ ਦੇ ਵਿੱਚ ਉਸ ਲੜਕੀ ਨੇ ਲਿਖਿਆ ਹੈ ਕਿ ਮੈਂ ਆਪਣੀ ਬਿਮਾਰੀ ਕਰਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਰਹੀ ਹਾਂ। ਲੇਕਿਨ ਲੜਕੀ ਦੀ ਮਾਂ ਨੇ ਵੱਡੇ ਸਵਾਲ ਇਸ ਨੂੰ ਲੈ ਕੇ ਖੜੇ ਕੀਤੇ ਨੇ। ਲੜਕੀ ਦੀ ਮਾਂ ਦਾ ਕਹਿਣਾ ਹੈ ਕਿ ਇਹ ਤਾਂ ਮੇਰੀ ਬੇਟੀ ਦੀ ਹੈਂਡਰਾਈਟਿੰਗ ਨਹੀਂ ਹੈ, ਉਸ ਦੀ ਸਹੇਲੀ ਨੇ ਆਪਣੇ ਬॉयਫ੍ਰੈਂਡ ਨਾਲ ਮਿਲ ਕੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਹੈ, ਮੇਰੀ ਲੜਕੀ ਦਾ ਕਤਲ ਕੀਤਾ ਗਿਆ ਹੈ। ਦੂਜੇ ਪਾਸੇ ਦਿਲਜੋਤ ਦੀ ਸਹੇਲੀ ਦਾ ਕਹਿਣਾ ਹੈ ਕਿ ਇਹ ਲੜਕੀ ਕਾਫੀ ਸਮੇਂ ਤੋਂ ਬਿਮਾਰ ਸੀ, ਉਸ ਨੂੰ ਅਚਾਨਕ ਉਲਟੀ ਲੱਗਣੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਉਹ ਚੱਕਰ ਖਾ ਕੇ ਥੱਲੇ ਡਿੱਗ ਗਈ। ਇਸ ਤੋਂ ਬਾਅਦ ਉਸ ਨੂੰ ਮੈਕਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਡੀਐਮਸੀ ਰੈਫਰ ਕਰ ਦਿੱਤਾ, ਲੇਕਿਨ ਰਾਹ ਦੇ ਵਿੱਚ ਉਹ ਦਮ ਤੋੜ ਜਾਂਦੀ ਹੈ। ਤਾਂ ਉਸ ਦੀ ਅਲਮਾਰੀ ਵਿੱਚੋਂ ਇਹ ਸੁਸਾਈਡ ਨੋਟ ਆ ਜਿਹੜਾ ਉਹ ਬਰਾਮਦ ਹੁੰਦਾ ਹੈ। ਤਾਂ ਪੁਲਿਸ ਦੇ ਵੱਲੋਂ ਮੰਗਲਵਾਰ ਨੂੰ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਸੀ ਅਤੇ ਦੂਜੇ ਪਾਸੇ ਲੜਕੀ ਦੀ ਸਹੇਲੀ ਨੇ ਹਵਾਲਾ ਦਿੱਤਾ ਹੈ ਕਿ ਬਿਮਾਰੀ ਕਰਕੇ ਉਸ ਲੜਕੀ ਵੱਲੋਂ ਅਜਿਹਾ ਕਦਮ ਆ ਜਿਹੜਾ ਉਹ ਚੁੱਕਿਆ ਗਿਆ। ਤੋਂ 7 ਲਾਈਨਾਂ ਦਾ ਇਹ ਨੋਟ ਆ ਜਿਹੜਾ ਉਹ ਮਿਲਿਆ ਹੈ, ਜਿਸ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ। ਤਾਂ ਇਸ ਕਥਿਤ ਸੁਸਾਈਡ ਨੋਟ ਤੋਂ ਬਾਅਦ ਸਹੇਲੀ ਨੇ ਕਿਹਾ ਹੈ ਕਿ ਦਿਲਜੋਤ ਨੂੰ ਡਾਈਜੈਸਟਿਵ ਸਿਸਟਮ ਦੇ ਵਿੱਚ ਦਿੱਕਤ ਸੀ, ਜਿਸ ਕਰਕੇ ਉਹ ਬਿਮਾਰ ਰਹਿੰਦੀ ਸੀ। ਤਾਂ 25 ਸਾਲਾ ਲੇਡੀ ਐਡਵੋਕੇਟ ਦਿਲਜੋਤ ਸ਼ਰਮਾ ਲੁਧਿਆਣਾ ਦੀ EWM colony ਦੇ ਵਿੱਚ ਰੈਂਟ ਤੇ ਰੂਮ ਲੈ ਕੇ ਰਹਿੰਦੀ ਸੀ। ਮੂਲ ਰੂਪ ਦੇ ਵਿੱਚ ਉਹ ਮਾਨਸਾ ਦੇ ਪਿੰਡ ਰੱਲਾ ਨਾਲ ਸੰਬੰਧ ਰੱਖਦੀ ਸੀ। ਉਸ ਦੇ ਨਾਲ ਹੀ ਉਸ ਦੀ ਸਹੇਲੀ ਰਵਿੰਦਰ ਕੌਰ ਰਹਿੰਦੀ ਸੀ। ਤਾਂ ਰਵਿੰਦਰ ਕੌਰ ਦਾ ਕਹਿਣਾ ਹੈ ਕਿ ਉਹ ਇੱਕ ਟੀਚਰ ਹੈ ਅਤੇ 3rd class ਤੋਂ ਲੈ ਕੇ 12ਵੀਂ ਕਲਾਸ ਤੱਕ ਦੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਹੈ। ਤਾਂ ਦਿਲਜੋਤ ਕਾਫੀ ਟਾਈਮ ਤੋਂ ਬਿਮਾਰ ਚੱਲ ਰਹੀ ਸੀ, ਉਸਦੇ ਡਾਈਜੈਸਟਿਵ ਸਿਸਟਮ ਦੇ ਵਿੱਚ ਦਿੱਕਤ ਸੀ।
ਜਿਸ ਤੋਂ ਬਾਅਦ ਹਸਪਤਾਲ ਵਾਲਿਆਂ ਨੇ ਦਿਲਜੋਤ ਦੇ ਮੈਡੀਕਲ ਡਾਕੂਮੈਂਟ ਵੀ ਮੰਗਾਏ ਸੀ। ਤਾਂ ਜਿਸ ਤੋਂ ਬਾਅਦ ਜਦੋਂ ਉਸ ਦੀ ਅਲਮਾਰੀ ਦਾ ਉਸ ਦੇ ਵੱਲੋਂ ਖੋਜ ਪੜਤਾਲ ਕੀਤੀ ਗਈ ਤਾਂ ਉੱਥੋਂ ਇਹ ਨੋਟ ਆ ਜਿਹੜਾ ਉਹ ਬਰਾਮਦ ਹੁੰਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ। ਤਾਂ ਲੜਕੀ ਦੀ ਜਿਹੜੀ ਦੋਸਤ ਆ ਉਸਨੇ ਦਾਅਵਾ ਕੀਤਾ ਹੈ ਕਿ ਇਹ ਨੋਟ ਉਸ ਦੀ ਅਲਮਾਰੀ ਵਿੱਚੋਂ ਮਿਲਿਆ ਹੈ। ਦੂਜੇ ਪਾਸੇ ਲੜਕੀ ਦੀ ਮਾਂ ਨੇ ਇਲਜ਼ਾਮ ਲਾਏ ਨੇ। ਵੀਰਪਾਲ ਕੌਰ ਦਾ ਕਹਿਣਾ ਹੈ ਕਿ ਉਸ ਦੀ ਸਹੇਲੀ ਰਵਿੰਦਰ ਕੌਰ ਨੇ ਇਹ ਝੂਠਾ ਨੋਟ ਆ ਜਿਹੜਾ ਉਹ ਦਿੱਤਾ ਹੈ, ਮੇਰੀ ਬੇਟੀ ਦੀ ਇਸ ਦੇ ਵਿੱਚ ਲਿਖਾਈ ਨਹੀਂ ਹੈ, ਮੈਂ ਕਰੜੀ ਮਿਹਨਤ ਕਰਕੇ ਉਸ ਨੂੰ ਵਕਾਲਤ ਕਰਵਾਈ ਸੀ। ਤਾਂ ਰਵਿੰਦਰ ਕੌਰ ਅੱਜ ਤੋਂ 3 ਸਾਲ ਪਹਿਲਾਂ ਵੀ ਸਾਡੇ ਘਰ ਆਈ ਸੀ, ਉਸ ਸਮੇਂ ਵੀ ਮੈਂ ਇਸ ਨੂੰ ਆਪਣੇ ਘਰੋਂ ਭਜਾਇਆ ਸੀ, ਤਾਂ ਰਵਿੰਦਰ ਨੇ ਮੇਰੀ ਬੇਟੀ ਨੂੰ ਮਾਰਿਆ ਏ। ਤਾਂ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਲੜਕੀ ਦੀ ਮਾਂ ਦੇ ਵੱਲੋਂ ਲਗਾਏ ਗਏ ਨੇ। ਆਪਣੀ ਬੇਟੀ ਦੇ ਕਤਲ ਦੀ ਆਸ਼ੰਕਾ ਜਤਾਈ ਗਈ ਹੈ ਅਤੇ ਕਿਹਾ ਗਿਆ ਹੈ ਕਿ ਰਵਿੰਦਰ ਕੌਰ ਨੇ ਆਪਣੇ ਸਾਥੀ ਜਗਦੀਸ਼ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਇਲਾਜ ਤੋਂ ਬਾਅਦ ਲੜਕੀ ਦੇ ਠੀਕ ਹੋਣ ਦੀ ਗੱਲ ਵੀ ਉਸ ਦੀ ਮਾਂ ਦੇ ਵੱਲੋਂ ਕਹੀ ਗਈ ਹੈ। ਦੂਜੇ ਪਾਸੇ ਥਾਣਾ ਡਿਵੀਜ਼ਨ ਨੰਬਰ 7 ਦੇ SHO Gagandeep ਨੇ ਕਿਹਾ ਹੈ ਕਿ DMC ਹਸਪਤਾਲ ਤੋਂ ਜਾਣਕਾਰੀ ਮਿਲੀ ਸੀ ਕਿ ਇੱਕ ਲੜਕੀ ਦੇ ਵੱਲੋਂ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਬੇਟੀ ਦਾ ਕਤਲ ਕੀਤਾ ਗਿਆ ਹੈ, ਹਾਲਾਂਕਿ ਉਸ ਦੀ ਬਿਮਾਰੀ ਦੀ ਮੈਡੀਕਲ ਹਿਸਟਰੀ ਵੀ ਰਹੀ ਹੈ। ਤਾਂ ਦਿਲਜੋਤ ਦੀ ਦੇਹ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ ਅਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਕਿਹੜੇ ਖੁਲਾਸੇ ਹੁੰਦੇ ਨੇ।